ਉਹ ਸ਼ੁਕਰ ਆ ਓਏ ਮਾਲਕਾ, ਸ਼ੁਕਰ ਹੈ ਰੱਬਾ। ਆਹ ਆ ਗਿਆ ਜੀ ਬੀਮੇ ਹੀ ਬੀਮੇ ਦਾ ਆਪਣਾ ਬੋਰਡ, ਇਹ ਲੱਗੂਗਾ, ਲਾ ਰਹੇ ਨੇ ਬਾਈ ਹੁਰੀ। ਵਾਹਿਗੁਰੂ ਜੀ ਸਤਨਾਮ। ਪਹੁੰਚ ਚੁੱਕੇ ਆ ਜੀ ਗੁਰਦੁਆਰਾ ਸਾਹਿਬ ਨਾਨਕਾਣਾ ਸਾਹਿਬ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਹਾਂ ਤੁਹਾਡਾ ਆਪਣਾ Alvy Chahal ਤੇ welcome ਕਰਦੇ ਸਾਡੇ ਨਵੇਂ ਵਲੌਗ ਦੇ ਵਿੱਚ। ਉਮੀਦ ਕਰਦਾ ਤੁਸੀਂ ਸਾਰੇ ਜਣ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਸੋ ਅੱਜ ਹੈ ਜੀ ਮਾਘੀ ਦਾ ਤਿਉਹਾਰ ਤੇ ਮੇਰੇ ਵੱਲੋਂ ਤੇ ਮੇਰੇ ਪੂਰੇ ਪਰਿਵਾਰ ਵੱਲੋਂ ਮਾਘੀ ਦੀਆਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਤੇ ਇਸ ਸਾਲ ਦੀ ਮਾਘੀ ਸਾਰਿਆਂ ਲਈ ਤੰਦਰੁਸਤੀ ਲੈ ਕੇ ਆਵੇ ਤੇ ਚੰਗੀ ਚੰਗੀ ਰਵੇ। ਸੋ ਅੱਜ ਆਪਾਂ ਪਹੁੰਚ ਚੁੱਕੇ ਹਾਂ ਹੁਣ Office ਤੇ Office ਬਹਿ ਕੇ ਹੁਣ ਥੋੜ੍ਹਾ ਜਿਹਾ ਕੰਮ ਕਾਰ ਨਿਬੇੜਦੇ ਹਾਂ ਤੇ ਫਿਰ ਉਸ ਤੋਂ ਬਾਅਦ ਜਾ ਕੇ ਆਵਾਂਗੇ ਗੁਰੂ ਘਰ ਸਾਰਿਆਂ ਨੂੰ ਨਾਲ ਲੈ ਕੇ। ਤੇ ਬਾਕੀ ਪ੍ਰੀਤ ਇੱਧਰ ਲੱਗਿਆ ਹੋਇਆ ਕੰਮ ਕਰ ਰਿਹਾ ਹੈ ਸਾਰਿਆਂ ਨੂੰ। ਹੈਰੀ ਅੱਜ ਆਇਆ ਨਹੀਂ ਕਿਉਂਕਿ ਹੈਰੀ ਨੇ ਅਬਰਾਮ ਵੀਰੇ ਦੇ ਨਾਲ ਅੱਜ ਜੈਮਿੰਗ ਕਰਨੀ ਹੈ, ਉਹਨਾਂ ਦਾ ਸ਼ੋਅ ਹੈ ਛੱਬੀ ਤਰੀਕ ਨੂੰ ਹੈ ਨਾ, ਛੱਬੀ ਜਨਵਰੀ ਨੂੰ ਸ਼ੋਅ ਹੈ, ਉਹਦੀ ਤਿਆਰੀ ਕਰਨੀ ਹੈ। ਹਾਂ, ਸੋ ਜੇ ਉੱਧਰ ਗੇੜਾ ਲੱਗਿਆ ਤਾਂ ਉੱਧਰ ਵੀ ਚੱਲ ਕੇ ਆਵਾਂਗੇ। ਸੋ ਜੁੜੇ ਰਹੋ ਵਲੌਗ ਦੇ ਨਾਲ ਤੇ ਅੱਜ ਦਾ ਵਲੌਗ ਆਪਾਂ ਸ਼ੁਰੂ ਕਰਦੇ ਹਾਂ। ਚਲੋ ਬਾਈ, ਅੱਜ ਤਾਂ ਲੱਤਾਂ ਵੀ ਜੁੜ ਗਈਆਂ, ਸੂਰਜ ਨਿਕਲਿਆ ਆ, ਸ਼ੁਕਰ ਹੈ ਧੁੱਪ ਨਿਕਲ ਰਹੀ ਹੈ। ਆਪਾਂ ਬੈਠੇ ਧੁੱਪ ਸੇਕ ਰਹੇ ਹਾਂ ਹੁਣ ਪਹਿਲਾਂ। ਲਓ ਵੀ Flex ਵਾਲੇ ਪਹੁੰਚ ਗਏ, ਸ਼ੁਕਰ ਹੈ।
ਨਾਲ ਨਾਲ ਹੀ ਲੈ।
ਉਹ ਸ਼ੁਕਰ ਆ ਓਏ ਮਾਲਕਾ, ਸ਼ੁਕਰ ਹੈ ਰੱਬਾ। ਆਹ ਆ ਗਿਆ ਜੀ ਬੀਮੇ ਹੀ ਬੀਮੇ ਦਾ ਆਪਣਾ ਬੋਰਡ, ਇਹ ਲੱਗੂਗਾ, ਲਾ ਰਹੇ ਨੇ ਬਾਈ ਹੁਰੀ। ਕਿਵੇਂ ਲੱਗ ਰਿਹਾ?
ਘੈਂਟ।
ਘੈਂਟ, ਵਧੀਆ।
ਹਾਂ, ਬਹੁਤ ਬਹੁਤ।
ਉਹ ਬਸ ਆ ਗਿਆ, ਦੇਖ ਨੀਚੇ ਲਾਉਣ ਲੱਗੇ ਨੇ ਹੁਣ, ਤਾਰਾਂ ਤੂਰਾਂ ਨਾਲ ਲਾ ਕੇ ਜਾਣਗੇ। ਵਧੀਆ, ਐ ਨਹੀਂ ਕਰਦੇ ਇਹ, ਕੱਚੇ ਕੰਮ ਨਹੀਂ ਕਰਦੇ। ਆਹ ਲੱਗ ਗਿਆ ਜੀ ਬੋਰਡ। ਲਓ ਫਾਈਨਲੀ ਆਪਣੀ Flex ਲੱਗ ਗਈ ਆ, ਡਨ ਹੋ ਗਿਆ ਕੰਮ ਇੱਧਰੋਂ। ਚਲੋ ਲਓ ਵੀ ਫਾਈਨਲੀ ਆਪਣਾ Flex ਵਾਲਾ ਕੰਮ ਹੋ ਗਿਆ ਤੇ Flex ਲੱਗ ਗਈ ਆ। ਉਹ ਯਾਰ ਇੱਧਰ ਫਿਰ ਜਾਮ ਅੱਜ। ਸ਼ਿਟ। ਜਾਣਾ ਗੁਰਦੁਆਰਾ ਸਾਹਿਬ ਮੰਮੀ ਹੋਰਾਂ ਨਾਲ, ਡਿੱਕੀ ਜਾਂਦੇ ਨੇ ਉਹ, ਤੇ ਚੱਲਦੇ ਆ ਘਰੇ, ਫਿਰ ਮਿਲਦੇ ਆ ਤੁਹਾਨੂੰ। ਵਾਹਿਗੁਰੂ ਜੀ ਸਤਨਾਮ। ਪਹੁੰਚ ਚੁੱਕੇ ਆ ਜੀ ਗੁਰਦੁਆਰਾ ਸਾਹਿਬ ਨਾਨਕਾਣਾ ਸਾਹਿਬ। ਅੱਜ ਰਸ਼ ਬਹੁਤ ਜ਼ਿਆਦਾ, ਮੇਲਾ ਲੱਗਿਆ ਹੋਇਆ ਪੂਰਾ। ਵਾਹਿਗੁਰੂ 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 ਵਾਹਿਗੁਰੂ।
ਹੈ।
ਮੈਂ ਨਵਾਂ ਮੇਕਅਪ ਵੀ ਲੈਣਾ ਹੈ।
ਲੰਗਰ ਚੱਲ ਰਹੇ ਨੇ ਜੀ, ਦਰਸ਼ਨ ਮੇਲੇ ਹੋ ਗਏ ਨੇ ਜੀ, ਤੇ ਹੁਣ ਚੱਲੀਏ ਘਰ ਨੂੰ ਤੇ ਘਰ ਚੱਲ ਕੇ ਪੀਨੇ ਘਰ ਚੱਲ ਕੇ ਪੀਨੇ ਚਾਹ, ਇੱਥੇ ਨਹੀਂ ਲੰਗਰ ਵਾਲੀ ਛੱਡ ਕੇ। ਲਓ ਜੀ, ਚਾਹ ਪਾਣੀ ਆਪਾਂ ਪੀ ਲਿਆ ਤੇ ਚੱਲਦੇ ਆਂ ਆਫਿਸ, ਦੇਖਦੇ ਆਂ ਆਫਿਸ ਚੱਲ ਕੇ ਪ੍ਰੀਤ ਕੀ ਕਰਦਾ। ਜਾਮ ਨੇ ਬਹੁਤ ਦੁਖੀ ਕੀਤਾ ਨਾਨਕਿਆਣਾ ਚੌਂਕ 'ਚ। ਕੌਣ ਕੌਣ ਫਸਦਾ ਇੱਥੇ ਦੱਸਿਓ ਜ਼ਰੂਰ। ਇਹ ਤਾਂ ਯਾਰ ਬਹੁਤ ਜ਼ਿਆਦਾ ਜਾਮ ਲੱਗਣ ਲੱਗ ਗਿਆ ਇੱਥੇ ਤਾਂ, ਪੂਰਾ ਲੁਧਿਆਣੇ ਵਾਂਗੂ ਕੰਮ ਹੋਇਆ ਪਿਆ। ਪਿੱਛੇ ਵੀ ਦੇਖੋ ਕਿੰਨਾ ਹਾਲ, ਅੱਗੇ ਦੇਖੋ ਡਾਇਨਾਸੌਰ ਪਤਾ ਨਹੀਂ ਕੀ ਲਾਇਆ ਇਹਨਾਂ ਨੇ। ਕਿਹੜੀ ਮੂਵੀ ਲੱਗੀ ਆ?
ਪਤਾ ਨਹੀਂ ਦਾ ਡਾਇਨਾਸੌਰ, ਪਤਾ ਨਹੀਂ ਕਿਹੜੀ।
ਦਾ ਡਾਇਨਾਸੌਰ। ਮੰਮੀ ਵੀ ਵੇਖੀ ਜਾਂਦੇ ਪੂਰੇ ਵਿੱਚ। ਸਮਝ ਆਉਂਦੀ ਤੁਹਾਨੂੰ? ਹੈ?
ਪਤਾ ਨਹੀਂ ਉਹ ਤਾਂ
ਹਾਂ,
ਮੈਨੂੰ ਇੰਝ ਲੱਗਦਾ ਜਿਵੇਂ ਬੁਖਾਰ ਚੜਿਆ ਹੁੰਦਾ।
ਬੁਖਾਰ ਚੜ ਗਿਆ। ਚੱਲ ਤੁਹਾਨੂੰ ਉਸ ਦਿਨ ਕਿਹਾ ਸੀ ਵੀ ਚੰਗੀ ਤਰ੍ਹਾਂ ਕੱਪੜੇ ਕੁਪੜੇ ਪਾ ਕੇ ਜਾਇਓ ਬਈ, ਠੰਡ ਹੈ। ਹਾਂਜੀ, ਗੁੱਡ ਮਾਰਨਿੰਗ ਸਾਰਿਆਂ ਨੂੰ, ਕੀ ਹਾਲ ਚਾਲ ਸਾਰਿਆਂ ਦੇ? ਸੋ ਆਪਾਂ ਕੱਲ ਵਾਲੇ ਵਲੌਗ ਨੂੰ ਕੰਟੀਨਿਊ ਕਰਦੇ ਹਾਂ। ਕੱਲ ਆਪਣਾ ਵਲੌਗ ਬਹੁਤ ਛੋਟਾ ਜਿਹਾ ਬਣਿਆ ਸੀਗਾ, ਤੁਸੀਂ ਦੇਖਿਆ Flex ਫਲੁਕਸ ਲੱਗ ਗਈ ਆਫਿਸ ਦੇ ਵਿੱਚ। ਤੇ ਅੱਜ ਹੈਗੀ ਆਪਣੀ ਮੀਟਿੰਗ, ਅੱਜ ਆਪਾਂ ਚੱਲੇ ਹਾਂ ਲੁਧਿਆਣੇ। ਸੋ ਸਵੇਰ ਦੇ ਹੋ ਗਏ ਨੇ ਸਾਢੇ ਅੱਠ ਤੇ ਆਪਾਂ ਨਿਕਲ ਚੁੱਕੇ ਹਾਂ। ਬਾਹਰ ਦਾ ਤੁਹਾਨੂੰ ਨਜ਼ਾਰਾ ਦਿਖਾਉਣਾ ਮੈਂ, ਇਹ ਹੈ ਕੁਝ ਬਾਹਰ ਦਾ ਨਜ਼ਾਰਾ। ਠੀਕ ਹੈ, ਧੁੰਦ ਅੱਜ ਵਿਜ਼ੀਬਿਲਟੀ ਹੈਗੀ ਆ, ਬਾਕੀ ਅੱਗੇ ਜਾ ਕੇ ਪਤਾ ਲੱਗੂਗਾ, ਹਜੇ ਹਜੇ ਮੈਂ ਨਿਕਲਿਆ ਹੀ ਆ ਘਰੋਂ। ਤੇ ਅੱਜ ਫਿਰ ਦੇਖਦੇ ਹਾਂ ਕੀ ਕੀ ਕਰਦੇ ਹਾਂ। ਵੈਸੇ ਤਾਂ ਮੀਟਿੰਗ ਦੇ ਵਿੱਚ ਮੈਂ ਕੋਈ ਜ਼ਿਆਦਾ ਤੁਹਾਨੂੰ ਦਿਖਾ ਨਹੀਂ ਪਾਊਂਗਾ, ਕਿਉਂਕਿ ਮੀਟਿੰਗ ਅੱਜ ਸਾਰਾ ਦਿਨ ਹੀ ਹੈ ਸਾਡੀ, ਲੇਟ ਹੋ ਜਾਵਾਂਗੇ ਅੱਜ ਉੱਥੇ ਹੀ। ਪਰ ਜਿੰਨਾ ਕੁ ਵੀ ਮੈਂ ਵਲੌਗ ਬਣਾ ਪਾਇਆ ਮੈਂ ਜ਼ਰੂਰ ਬਣਾਉਂਗਾ। ਸੋ ਜੁੜੇ ਰਹੋ ਵਲੌਗ ਦੇ ਨਾਲ, ਆਜੋ ਫਿਰ ਚੱਲਦੇ ਹਾਂ। ਲਓ ਜੀ, ਪਹੁੰਚ ਚੁੱਕੇ ਹਾਂ ਲੁਧਿਆਣੇ ਘੰਟਾ ਘਰ। ਲਓ ਜੀ, ਆਪਾਂ ਪਹੁੰਚ ਗਏ ਢਾਬੇ ਤੇ, ਚੱਲਦੇ ਹਾਂ ਬਸ ਥੋੜ੍ਹੀ ਦੇਰ ਤੱਕ ਆਫਿਸ। ਖਾ ਪੀ ਕੇ ਚੌੜਾ ਬਾਜ਼ਾਰ ਘੁੰਮ ਲਿਆ ਆਪਾਂ, ਸ਼ਾਪਿੰਗ ਕਰ ਲਈ ਉੱਥੋਂ। ਉਹ ਘੰਟਾ ਘਰ ਵਾਲੀ ਮਾਰਕੀਟ ਬਹੁਤ ਸਿਰਾ, ਬਹੁਤ ਚੀਜ਼ਾਂ ਸਸਤੀਆਂ ਇੱਥੇ। ਲੈ ਲਈਆਂ ਥੋੜ੍ਹੀਆਂ ਜਿਹੀਆਂ, ਦਿਖਾਉਣਾ ਤੁਹਾਨੂੰ ਮੈਂ ਉਹ ਵੀ ਥੋੜ੍ਹੀ ਦੇਰ ਤੱਕ। ਪਹਿਲਾਂ ਪਰੌਂਠਾ ਖਾਂਦੇ ਹਾਂ। ਆਫਿਸ ਮੇਂ ਬੈਠੇ ਹੈਂ ਜੀ, ਆਫਿਸ ਮੇਂ। ਲਓ ਮਿੱਤਰੋ, ਹਜੇ ਤੱਕ ਮੀਟਿੰਗ ਨਹੀਂ ਸਟਾਰਟ ਹੋਈ। ਵੇ ਮੋਲ ਲੁਧਿਆਣਾ।
ਲਓ ਜੀ, ਆਪਾਂ ਹੁਣ ਪਹੁੰਚ ਚੁੱਕੇ ਹਾਂ ਵੇਵ ਮੋਲ ਲੁਧਿਆਣਾ। ਇੱਥੇ ਸਾਡੀ ਮੀਟਿੰਗ ਸ਼ੁਰੂ ਹੋਣੀ ਆ, ਪਾਰਟੀ। ਲਓ ਵੀ ਮਿੱਤਰੋ, ਸਾਢੇ ਨੌ ਹੋ ਗਏ ਨੇ, ਅਜੇ ਅਸੀਂ ਵਾਪਸ ਜਾਣਾ, ਹਜੇ ਵੀ ਮੀਟਿੰਗ ਚੱਲੀ ਜਾਂਦੀ ਹੈ ਸਾਡੀ। ਵੇਵ ਮੋਲ 'ਚ ਹੀ ਫਿਰਦੇ ਹਾਂ। ਜਿੱਥੇ ਚੱਲੇਗਾ ਚੱਲੂਗੀ ਨਾਲ ਤੇਰੇ, ਟਿਕਟਾਂ ਦੋ ਲੈ ਲਈ। ਲਓ ਵੀ ਆਪਾਂ ਪਹੁੰਚ ਗਏ ਮਲੇਰਕੋਟਲੇ ਤੇ ਟਾਈਮ ਹੋ ਗਿਆ ਜੀ ਬਾਰਾਂ। ਜਿੱਥੇ ਛੱਡਤਾ ਆਪਾਂ ਪ੍ਰਿਤਪਾਲ ਵੀਰੇ ਨੂੰ ਸਵੇਰੇ, ਇੱਥੇ ਗੱਡੀ ਖੜਾਈ ਸੀ ਉਹਨਾਂ ਦੀ। ਬੱਸ ਵਾਲੇ ਦਾ ਸ਼ੁਕਰੀਆ ਜਿਹੜਾ ਸਾਨੂੰ ਘੰਟੇ 'ਚ ਮਲੇਰਕੋਟਲੇ ਲੈ ਆਇਆ। ਹੁਣ ਅੱਗੇ ਫੇਰ ਦੇਖਦੇ ਹਾਂ ਕੋਈ ਮਿਲ ਜੂਗਾ। ਵੈਸੇ ਠੀਕ ਹੈ, ਇੰਨੀ ਵੀ ਜ਼ਿਆਦਾ ਧੁੰਦ ਨਹੀਂ ਆ। ਸੋ ਹੁਣ ਪਹੁੰਚਦੇ ਹਾਂ ਘਰ ਨੂੰ। ਅੱਜ ਵਾਲਾ ਵਲੋਗ ਵੈਸੇ ਹੈ ਕੋਈ ਖਾਸ ਇੰਨਾ ਹੈ ਨਹੀਂਗਾ, ਉਦਾਂ ਹੀ ਖੱਜਲ ਖਵਾਰੀ ਹੋਈ ਆ। ਲੁਧਿਆਣੇ ਚੱਲਣ ਲੱਗਿਆ ਵੀ ਆਪਾਂ ਨੂੰ ਐਵੇਂ ਦੀ ਬੱਸ ਮਿਲ ਗਈ ਸੀ, ਉਹ ਤਾਂ ਚਲੋ ਵੱਡੀ ਬੱਸ ਸੀ। ਤੇ ਹੁਣ ਵੀ ਆਪਾਂ ਨੂੰ ਬੱਸ ਟੱਕਰ ਗਈ ਹੈ। ਆਪਾਂ ਪ੍ਰਿਤਪਾਲ ਵੀਰੇ ਨੂੰ ਛੱਡਤਾ, ਵੈਸੇ ਪੰਪ ਵਾਲਾ ਹਜੇ ਉੱਠਿਆ ਨਹੀਂ ਸੀ, ਪਰ ਦੇਖਦੇ ਹਾਂ, ਚਲੋ ਆਪਾਂ ਤਾਂ ਨਿਕਲੀਏ ਤੇ ਹੁਣ ਚੱਲਦੇ ਹਾਂ ਘਰ ਨੂੰ। ਬੱਸ ਆਪਾਂ ਨੂੰ ਲੈ ਜੂ ਸੰਗਰੂਰ ਤੱਕ ਮੈਨੂੰ ਲੱਗਦਾ, ਤੇ ਮਗਰ ਮਗਰ ਚੱਲਦੇ ਹਾਂ। ਬਾਕੀ ਇੰਨੀ ਵੀ ਜ਼ਿਆਦਾ ਧੁੰਦ ਨਹੀਂ ਹੈਗੀ ਵੀ ਜਮਾ ਨਹੀਂ ਦਿਖ ਰਿਹਾ, ਪਰ ਠੀਕ ਹੈ। ਲਓ ਵੀ ਮਿੱਤਰੋ, ਟਾਈਮ ਆਲਮੋਸਟ ਆਲਮੋਸਟ ਇੱਕ ਵੱਜ ਗਿਆ ਤੇ ਆਪਾਂ ਪਹੁੰਚ ਗਏ ਹਾਂ ਸੰਗਰੂਰ। ਤੇ ਅੱਜ ਦਾ ਦਿਨ ਬਹੁਤ ਉਥਲ ਪੁਥਲ ਵਾਲਾ ਰਿਹਾ। ਸੋ ਹੁਣ ਪਹੁੰਚਦੇ ਹਾਂ ਘਰ ਤੇ ਫਿਰ ਤੁਹਾਨੂੰ ਮਿਲਦੇ ਹਾਂ ਅਗਲੇ ਵਲੌਗ ਦੇ ਵਿੱਚ। ਅਗਲੇ ਵਲੌਗ ਵਿੱਚ ਤੁਹਾਨੂੰ ਐਂਟਰਟੇਨ ਕਰਾਂਗੇ। ਉਮੀਦ ਕਰਦਾ ਤੁਸੀਂ ਇਹ ਵਾਲਾ ਵਲੌਗ ਸਾਡਾ ਇੰਜੋਏ ਕੀਤਾ ਹੋਊਗਾ ਜਿਵੇਂ ਦਾ ਵੀ ਹੈ। ਤੇ ਬਾਕੀ ਤੁਹਾਨੂੰ ਮਿਲਦੇ ਹਾਂ ਅਗਲੇ ਵਲੌਗ ਦੇ ਵਿੱਚ। Bye bye, take care.